ਕ੍ਰਿਸ਼ਨ ਕੁਮਾਰ ਹੋਰੀ ਜਿਸ ਵੀ ਵਿਭਾਗ ਦਾ ਕੰਮਕਾਜ ਸੰਭਾਲਦੇ ਨੇ ਉਹ ਵਿਭਾਗ ਚਰਚਾ ਚਾ ਜਾਂਦਾ ਕ੍ਰਿਸ਼ਨ ਕੁਮਾਰ ਹੋਰਾਂ ਦਾ ਕੰਮ ਚਰਚਾ ਚਾ ਜਾਂਦਾ ਕੀ ਉਹਨਾਂ ਨੂੰ ਸੁਰੱਖਿਆ ਵਿੱਚ ਰਹਿਣਾ ਆਉਂਦਾ ਕੀ ਉਹਨਾਂ ਨੂੰ ਆਪਣੇ ਕੰਮਕਾਰ ਨੂੰ ਘਣਾਉਣਾ ਆਉਂਦਾ ਕੀ ਉਹਨਾਂ ਨੂੰ ਬੱਕਰੀਆਂ ਨਾਲੋਂ ਬਾਕੀ ਆਪਣੇ ਅਫਸਰਾਂ ਅਧਿਕਾਰੀਆਂ ਨਾਲੋਂ ਵੱਖਰਾ ਕੰਮ ਕਰਨਾ ਆਉਂਦਾ ਕੀ ਇਹ ਲਿਆਕਤ ਕਾਬਲੀਅਤ ਉਹਦਾ ਨਜ਼ਰੀਆ ਕਿ ਹਾਂ ਉਹ ਇੱਕ ਵੱਖਰਾ ਕੰਮ ਕਰਦੇ ਨੇ ਔਰ ਉਹਦੇ ਨਾਲ ਸਰਕਾਰ ਨੂੰ ਵੀ ਫਾਇਦਾ ਹੁੰਦਾ ਲੋਕ ਵੀ ਰਾਹਤ ਮਹਿਸੂਸ ਕਰਦੇ ਨੇ ਤੇ ਲੋਕਾਂ ਨੂੰ ਉਹਦਾ ਅਕਸ ਵੀ ਚੰਗਾ ਲੱਗਦਾ ਜਾਂ ਉਹਨਾਂ ਨੂੰ ਪੇਸ਼ਕਾਰੀ ਇੰਨੀ ਵਧੀਆ ਕਰਨੀ ਆਉਂਦੀ ਕਿ ਇੱਕ ਵਾਰ ਜਮਾ ਦਿਓ ਆਪਣਾ ਰੰਗ ਜੋ ਮਰਜ਼ੀ ਹੋਵੇ ਇੱਕ ਵਾਰ ਫਿਰ ਕ੍ਰਿਸ਼ਨ ਕੁਮਾਰ ਕ੍ਰਿਸ਼ਨ ਕੁਮਾਰ ਹੋ ਰਹੀ ਹੈ ਕ੍ਰਿਸ਼ਨ ਕੁਮਾਰ ਹੋਰਾਂ ਨੂੰ ਟੈਕਸ ਵਿਭਾਗ ਦੇ ਵਿੱਚ ਵਿੱਤ ਕਮਿਸ਼ਨਰ ਦੇ ਅਹੁਦੇ ਤੇ ਤਾਇਨਾਤ ਕੀਤਾ ਗਿਆ ਸੋ ਕਹਿੰਦੇ ਜਿੱਦਣ ਦੇ ਕ੍ਰਿਸ਼ਨ ਕੁਮਾਰ ਇੱਧਰ ਆਏ ਨੇ ਵਿੱਤ ਵਿਭਾਗ ਨਾਲ ਜੁੜੇ ਨੇ ਟੈਕਸ ਵਿਭਾਗ ਨਾਲ ਜੁੜੇ ਨੇ ਪੰਜਾਬ ਦੇ ਕਹਿੰਦੇ ਹਰਪਾਲ ਚੀਮੋਹਰੀ ਬਹੁਤ ਬਾਗੋ-ਬਾਗ ਨੇ। ਕਿ ਲੈ ਵੀ ਮੇਰੇ ਵਾਲਾ ਕੰਮ ਖਾਸਸ ਹੱਥਾਂ ਨੂੰ ਗਿਆ। ਕੰਮ ਖਿੱਚ ਦੇਣਾ ਕ੍ਰਿਸ਼ਨ ਕੁਮਾਰ ਨੇ। ਬਿਲਕੁਲ ਜੀ ਆਉਂਦੇ ਹੀ ਕ੍ਰਿਸ਼ਨ ਕੁਮਾਰ ਹੋਰਾਂ ਨੇ ਕਹਿੰਦੇ ਵੱਖ-ਵੱਖ ਵਿਭਾਗਾਂ ਦੀਆਂ ਮੀਟੀਆਂ ਬੁਲਾਈਆਂ। ਮੀਟੀਆਂ ਬੁਲਾ ਕੇ ਉਹਨਾਂ ਨੇ ਹਿਸਾਬ-ਕਿਤਾਬ ਜਾਣਨ ਦੀ ਕੋਸ਼ਿਸ਼ ਕੀਤੀ ਕਿ ਵੀ ਕਿੱਥੇ-ਕਿੱਥੇ ਲੀਕੇਜ ਹੈ। ਕਿੱਥੇ-ਕਿੱਥੇ ਟੈਕਸ ਆ ਰਿਹਾ ਪਰ ਸਰਕਾਰੀ ਖਜ਼ਾਨੇ 'ਚ ਨਹੀਂ ਆ ਰਿਹਾ। ਜਾਂ ਪੰਜਾਬ ਦੇ ਸਰਕਾਰੀ ਖਜ਼ਾਨੇ 'ਚ ਨਹੀਂ ਆ ਰਿਹਾ। ਜੀ ਹਾਂ। ਜੇਕਰ ਆਪਾਂ ਗੱਲ ਕਰੀਏ ਪੰਜਾਬ ਦਾ ਸਖਤਰੇਤ ਚੰਡੀਗੜ੍ਹ ਚਾ ਪੰਜਾਬ ਦੀ ਰਾਜਧਾਨੀ ਹੈ ਪਰ ਪੰਜਾਬ ਦੀ ਰਾਜਧਾਨੀ ਦੇ ਵਿੱਚ ਕੋਈ ਵੀ ਤੁਸੀਂ ਚੀਜ਼ ਖਰੀਦੋ ਉਹਦਾ ਟੈਕਸ ਪੰਜਾਬ ਨੂੰ ਨਹੀਂ ਮਿਲਦਾ ਕਿਉਂਕਿ ਚੰਡੀਗੜ੍ਹ ਨੂੰ ਇਹਨਾਂ ਨੇ ਵੱਖਰਾ ਕੇਂਦਰ ਸ਼ਾਸਿਤ ਪ੍ਰਦੇਸ਼ ਦਾ દરਜਾ ਦਿੱਤਾ ਇਸ ਲਈ ਉਹ ਚੰਡੀਗੜ੍ਹ ਦੇ ਖਾਤੇ ਜਾਂਦਾ ਤੇ ਕ੍ਰਿਸ਼ਨ ਕੁਮਾਰ ਹੋਰਾ ਨੇ ਇਸ ਹਵਾਲੇ ਨਾਲ ਪੰਜਾਬ ਦੇ ਸਮੂਹ ਵਿਭਾਗਾਂ ਤੋਂ ਰਿਪੋਰਟ ਮੰਗੀ ਕਿ ਦੋ ਜੀ ਮੈਨੂੰ ਹਿਸਾਬ ਕਿ ਜਿੰਨੇ ਸਾਡੇ ਦਫਤਰ ਚੰਡੀਗੜ੍ਹ 'ਚ ਨੇ ਮਤਲਬ ਕੋਈ ਵੀ ਵਿਭਾਗ ਹੈ ਜੇ ਟ੍ਰਾਂਸਪੋਰਟ ਵਿਭਾਗ ਹੈ ਉਹ ਉਹਦਾ ਹੈੱਡ ਆਫਿਸ ਚੰਡੀਗੜ੍ਹ ਦੇ ਵਿੱਚ ਹੈ ਪਰ ਉਹਦੇ ਪਖਵਗੜੀਪੂ ਵਖੋ ਵਖ ਸਾਰਾ ਕੁਝ ਪੰਜਾਬ 'ਚ ਹੈ ਹੈਨਾ ਇਸੇ ਤਰ੍ਹਾਂ ਜੇ ਮੰਨ ਲਓ ਡੀਜੀਪੀ ਦਾ ਵਿਭਾਗ ਹੈ ਹੈਨਾ ਉਹ ਉਹ ਹੈੱਡ ਆਫਿਸ ਚੰਡੀਗੜ੍ਹ 'ਚ ਹੈ ਪਰ ਉਹਨਾਂ ਦੇ ਥਾਣੇ ਸਾਰਾ ਕੁਝ ਉਹ ਸਾਰੇ ਪੰਜਾਬ 'ਚ ਨੇ ਸੋ ਇਸ ਲਈ ਜਿੰਨੇ ਵਿਭਾਗ ਕਹਿੰਦੇ ਹੈੱਡ ਆਫਿਸ ਚੰਡੀਗੜ੍ਹ ਚ ਨੇ ਉਹ ਸਾਰਾ ਮਾਲ ਕਿੱਥੋਂ ਖਰੀਦਿਆ ਕਹਿੰਦੇ ਜੀ ਚੰਡੀਗੜ੍ਹ ਤੋਂ ਕੋਈ ਵੀ ਸਟੇਸ਼ਨਰੀ ਖਰੀਦਣੀ ਹੈ ਫਰਨੀਚਰ ਖਰੀਦਣਾ ਹੈ ਕੋਈ ਕੰਪਿਊਟਰ ਖਰੀਦਣੇ ਨੇ ਕੋਈ ਸੌਫਟਵੇਅਰ ਖਰੀਦਣੇ ਨੇ ਕੋਈ ਸਮਾਨ ਖਰੀਦਣਾ ਦਫਤਰ ਦਾ ਹੈ ਕੋਈ ਮਸ਼ੀਨਾਂ ਲੈਣੀਆਂ ਨੇ ਕਿਸੇ ਨੂੰ ਏਸੀ ਲੈਣੇ ਸਾਰੀ ਖਰੀਦ ਕਿੱਥੋਂ ਹੁੰਦੀ ਹੈ ਜੀ ਕਹਿੰਦੇ ਚੰਡੀਗੜ੍ਹ ਚੋਂ ਤੇ ਉਹ ਮਾਲ ਜਾਂਦਾ ਕਿੱਥੇ ਹੈ ਕਹਿੰਦੇ ਜੀ ਲੱਗਣ ਲਈ ਕੰਮ ਹੁੰਦੇ ਕਹਿੰਦੇ ਪੰਜਾਬ ਚ ਖਰੀਦ ਚੰਡੀਗੜ੍ਹ ਚ ਰਿਹਾ ਪੰਜਾਬ ਪੰਜਾਬ ਦੇ ਸਰਕਾਰੀ ਖਜ਼ਾਨੇ ਚੋਂ ਸਰਕਾਰੀ ਵਿਭਾਗ ਖਰੀਦ ਰਿਹਾ ਖਰੀਦਦਾਰੀ ਕਰ ਰਿਹਾ ਚੰਡੀਗੜ੍ਹ ਚੋਂ ਤੇ ਫਿਰ ਟੈਕਸ ਕਿਨੂੰ ਜਾ ਰਿਹਾ ਕਹਿੰਦੇ ਜੀ ਚੰਡੀਗੜ੍ਹ ਨੂੰ ਕਿੰਨਾ ਜਾ ਰਿਹਾ ਕਰੋੜਾਂ ਚ ਮੋਟਾ ਜਿਹਾ ਹਿਸਾਬ ਵੀ ਜਿਹੜਾ ਸਾਹਮਣੇ ਆਇਆ ਕਿ ਕਰੋੜਾਂ ਚ ਤੇ ਕਹਿੰਦੇ ਜੀ ਕ੍ਰਿਸ਼ਨ ਕੁਮਾਰ ਹੋਰੀ ਨੂੰ ਮੋੜਾ ਦੇਣਾ ਚਾਹੁੰਦੇ ਨੇ ਕਿ ਜਦੋਂ ਸਮਾਨ ਪੰਜਾਬ ਲਈ ਹੈ ਤੇ ਫਿਰ ਖਰੀਦਿਆ ਵੀ ਪੰਜਾਬ ਚੋਂ ਆਣਾ ਚਾਹੀਦਾ ਕਟੋਰ ਟੈਕਸ ਤਾਂ ਪੰਜਾਬ ਨੂੰ ਆਵੇ ਬਿਲਕੁਲ ਜੀ ਕਹਿੰਦੇ ਮੋੜਾ ਦਿੱਤਾ ਹੁਣ ਇਹ ਸਵਾਲ ਦੇ ਨਾਲ ਉਹਨਾਂ ਨੇ ਪਹਿਲ ਕਦਮੀ ਕੀਤੀ ਹੈ ਕਿ ਜਿਹੜੀ GST ਹੈ ਉਹ ਸਿੱਧੀ ਪੰਜਾਬ ਦੇ ਖਾਤੇ ਚ ਜਾਵੇ ਮਤਲਬ ਉਦਾਹਰਨ ਵਜੋਂ ਪਿਛਲੇ ਕੁਝ ਮਹੀਨਿਆਂ ਦੇ ਹਵਾਲੇ ਨਾਲ ਇਹ ਗੱਲ ਸਾਹਮਣੇ ਆਈ ਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਚਾਰ ਪੰਜ ਵਿਭਾਗਾਂ ਦੇ ਹਵਾਲੇ ਨਾਲ ਜਾਣਕਾਰੀ ਸਾਹਮਣੇ ਲਿਆਂਦੀ ਗਈ ਕਿ ਇਹਨਾਂ ਵਿਭਾਗਾਂ ਨੇ 30 ਕਰੋੜ ਤੋਂ ਉੱਪਰ ਲਗਭਗ 31 ਕਰੋੜ ਦੇ ਸਮਾਨ ਦੀ ਖਰੀਦ ਕੀਤੀ ਆਪਣੇ ਦਫ਼ਤਰਾਂ ਜਿਹਦੇ ਵਿੱਚ ਕਹਿੰਦੇ ਜੀ ਫਰਨੀਚਰ ਵੀ ਸੀ ਸਟੇਸ਼ਨਰੀ ਵੀ ਸੀ ਕੰਪਿਊਟਰ ਵੀ ਸੀ ਹਾਰਡਵੇਅਰ ਸੌਫਟਵੇਅਰ ਦਾ ਸਮਾਨ ਵੀ ਸੀ 30 ਕਰੋੜ 75 ਲੱਖ ਦਾ ਸਾਮਾਨ ਖਰੀਦਿਆ ਜਿਹਦਾ GST ਬਣਦਾ ਹੈ 5.5 ਕਰੋੜ 5 ਕਰੋੜ 53 ਲੱਖ ਦੀ GST ਜਿਹੜੀ ਸਿੱਧੀ ਚੰਡੀਗੜ੍ਹ ਦੇ ਖਾਤੇ ਚ ਚਲੀ ਗਈ ਜੇ ਇਹ ਹੀ 30 ਕਰੋੜ ਦਾ ਸਾਮਾਨ ਪੰਜਾਬ ਚੋਂ ਖਰੀਦਿਆ ਹੁੰਦਾ ਤਾਂ 5.5 ਕਰੋੜ ਦਾ ਟੈਕਸ GST ਸਿੱਧੀ ਪੰਜਾਬ ਦੇ ਖਜ਼ਾਨੇ ਚ ਆਉਣੀ ਸੀ ਕਹਿੰਦੇ ਸੋ ਇਸ ਲਈ ਕਹਿੰਦੇ ਜੀ ਹੁਣ ਇਹ ਹਵਾਲਾ ਦੇ ਕੇ ਪਹਿਲ ਕਦਮੀ ਕੀਤੀ ਹੈ ਕਹਿੰਦੇ ਸੋ ਇਹ ਪਿਛਲੇ 6 ਵਿਭਾਗਾਂ ਦਾ ਹਿਸਾਬ ਕਿਤਾਬ ਸਾਹਮਣੇ ਆਇਆ ਹੈ 6 ਸਰਕਾਰੀ ਵਿਭਾਗਾਂ ਦਾ ਤੇ ਇਹਨਾਂ ਦੇ ਨਾਲ ਸੰਬੰਧਿਤ ਅਖਵੱਖ ਜਿਹੜੇ ਡਿਪਾਰਟਮੈਂਟਾਂ ਦਾ ਖਰੀਦੋ ਪ੍ਰਕਤ ਹੋਈਆਂ ਕੁਝ ਕੁ ਮਹੀਨਿਆਂ ਦਾ ਉਹ ਕੁਝ ਕੁ ਮਹੀਨਿਆਂ ਦਾ ਹਿਸਾਬ ਕਿਤਾਬ ਹੈ ਜਿਹੜਾ 30 ਕਰੋੜ ਤੋਂ ਉੱਪਰ ਦਾ ਜਿਵੇਂ ਇਹਦੇ ਵਿੱਚ ਮੰਨ ਲਓ ਤੁਸੀਂ ਹਿਸਾਬ ਲਾਓ ਕਿ ਇਹਦੇ ਵਿੱਚ ਆਇਆ ਜੀ ਕਿ ਅਹ ਟ੍ਰਾਂਸਪੋਰਟ ਵਿਭਾਗ ਹੈ ਜਿਵੇਂ ਹੈਨਾ ਪੰਜਾਬ ਸਰਕਾਰ ਦੇ ਪੀਆਰਟੀਸੀ ਦੇ ਲਈ ਚੰਡੀਗੜ੍ਹ ਤੋਂ ਕਹਿੰਦੇ 16 ਕਰੋੜ ਦਾ ਸਮਾਨ ਖਰੀਦ ਲਿਆ ਤੇ 16 ਕਰੋੜ ਦੇ ਸਮਾਨ ਨਾਲੇ 2 ਕਰੋੜ ਦਾ ਟੈਕਸ ਬਣ ਗਿਆ ਹੁਣ ਉਹ ਸਿੱਧਾ ਚਲਾ ਗਿਆ ਇਸੇ ਤਰ੍ਹਾਂ ਸੋਸਾਇਟੀਆਂ ਨੇ ਵੱਖ-ਵੱਖ ਉਹਨਾਂ ਦੇ ਵਾਲੇ ਜਿਹੜੇ ਸਮਾਨ ਖਰੀਦੇਗੇ ਹੈਨਾ ਪੰਜਾਬ ਸਟੇਟ ਟਰਾਂਸਪੋਰਟ ਸੋਸਾਇਟੀ ਹੈ ਜਿਵੇਂ ਉਹਨੇ ਕਹਿੰਦੇ ਚੰਡੀਗੜ੍ਹ ਦੇ ਵਿੱਚੋਂ 1.5 ਕਰੋੜ ਦਾ ਟੈਕਸ ਬਣਦਾ ਉਹਨੂੰ 1 ਕਰੋੜ 30 ਲੱਖ ਤੋਂ ਉੱਪਰ ਦਾ ਟੈਕਸ ਬਣਦਾ ਉਹ ਇਧਰ ਚਲਾ ਗਿਆ ਸੋ ਇਸ ਲਈ ਕਹਿੰਦੇ ਕ੍ਰਿਸ਼ਨ ਕੁਮਾਰ ਉਹਨਾਂ ਨੇ ਹੁਣੇ ਪਹਿਲ ਕਦਮੀ ਕੀਤੀ ਆ ਕਿ ਇੱਕ ਨਾ ਇੱਕ ਇਹ ਹਿੱਲਾ ਵਸੀਲਾ ਕੀਤਾ ਜਾਵੇ ਤਾਂ ਕਿ ਇਹ ਪੈਸਾ ਪੰਜਾਬ ਦੇ ਖਾਣੇ ਜਾਵੇ ਚਲੋ ਪ੍ਰਕਾਸ਼ਨ ਕੁਮਾਰ ਕੱਲੇ ਚੰਡੀਗੜ੍ਹ ਦੇ ਵਿੱਚ ਸਰਕਾਰੀ ਵਿਭਾਗਾਂ ਦੀ ਖਰੀਦ ਤੇ ਨਜ਼ਰ ਨਹੀਂ ਰੱਖ ਰਹੇ। ਉਹਨਾਂ ਦੀ ਨਜ਼ਰ ਹੁਣ ਪੰਜਾਬ ਦੇ ਕਹਿੰਦੇ ਮੈਰਿਜ ਪੈਲਸਾਂ ਤੇ ਵੀ ਪੈ ਗਈ ਹੈ। ਮੈਸੇ ਪਿਛਲੇ ਦਿਨੀ ਬੁਟੀਕ ਦੀਆਂ ਗੱਲਾਂ ਵੀ ਆਗੀਆਂ ਸੀ, ਅਸਲੂਨ ਦੀਆਂ ਗੱਲਾਂ ਵੀ ਆਈਆਂ ਸੀ ਪਰ ਉਹ ਕਿਸੇ ਹੋਰ ਮੰਸ਼ਾ ਚ ਆ ਰਹੀਆਂ ਸੀ। ਪ੍ਰਕਾਸ਼ਨ ਕੁਮਾਰ ਉਹਨਾਂ ਨੇ ਕਹਿੰਦੇ ਇੱਕ ਡਾਟਾ ਤਿਆਰ ਕੀਤਾ। ਹੁਣ ਮੈਂ ਤਾਂ ਹੀ ਗੱਲ ਉਥੋਂ ਸ਼ੁਰੂ ਕੀਤੀ ਸੀ ਕਿ ਕੀ ਪ੍ਰਕਾਸ਼ਨ ਕੁਮਾਰ ਉਹਨਾਂ ਨੂੰ ਖਬਰਾਂ 'ਚ ਰਹਿਣਾ ਹੁੰਦਾ ਕਿ ਚਰਚਾ 'ਚ ਰਹਿਣਾ ਹੁੰਦਾ ਜਾਂ ਉਹਨਾਂ ਦੇ ਕੰਮ ਏਨਾ ਵਧੀਆ ਹੁੰਦਾ ਕਿ ਉਹ ਪਰ ਗੱਲ ਹੋ ਜਾਂਦੀ। ਇਹ ਬਖੋਕ ਪਹਿਲੂ ਨੇ ਹੁਣ ਕਹਿੰਦੇ ਜੀ ਲਗਜ਼ਰੀ ਪੈਲਸ ਮੁੱਲ ਤਾਂ ਲੈਂਦੇ ਨੇ 10-10 ਲੱਖ 15-15 ਲੱਖ 20-20 ਲੱਖ ਤੇ ਬੁਕਿੰਗ ਦਿਖਾਉਂਦੇ ਨੇ 3 ਲੱਖ 4 ਲੱਖ 5 ਲੱਖ ਆਪਣੇ ਸਧਾਰਨ ਪਿੰਡਾਂ ਦੇ ਵਿੱਚ ਹ ਮਤਲਬ ਪਿੰਡਾਂ ਤੋਂ ਬਾਹਰ ਨਿਕਲ ਕੇ ਬਣੇ ਹੋਏ ਜਿਹੜੇ ਮੈਰਿਜ ਪੈਲਸ ਵਗੈਰਾ ਨੇ ਉੱਥੇ ਕਹਿੰਦੇ ਜੀ ਲੱਖ ਰੁਪਇਆ 2 ਲੱਖ ਰੁਪਇਆ ਮੰਨ ਲਓ ਲਿਆ ਜਾਂਦਾ ਪਰ ਕਹਿੰਦੇ ਉਹ ਦਿਖਾਉਂਦੇ ਨੇ ਜੀ 10000 20000 ਸੋ ਇਸ ਲਈ 10000 20000 ਤੋਂ ਲੈ ਕੇ 3 ਲੱਖ 5 ਲੱਖ ਤੱਕ ਦੀ ਫੀਸ ਦਿਖਾਉਂਦੇ ਨੇ ਜਦੋਂ ਕਿ 1 ਲੱਖ ਤੋਂ ਸ਼ੁਰੂ ਹੋ ਕੇ 15 ਤੋਂ 20 ਲੱਖ ਤੱਕ ਪੈਸਾਂ ਦੀ ਬੁਕਿੰਗ ਹੁੰਦੀ ਆ ਸਵਾਲ ਆਏਗਾ ਕਿ ਉਹ ਕਿਹੜੇ ਸ਼ਹਿਰ ਚ ਹੈ ਕਿਹੜੇ ਏਰੀਆ ਚ ਜੇ ਉਹ ਮਹਾਲੀ ਦੀ ਗੱਲ ਕਰਾਂ ਉਹ ਅੰਮ੍ਰਿਤਸਰ ਦੀ ਗੱਲ ਕਰਾਂ ਹੈਨਾ ਇਸ ਤਰ੍ਹਾਂ ਉੱਥੇ ਬਹੁਤ ਮਹਿੰਗੇ ਨੇ ਜੀਰਕਪੁਰ ਵਾਲੇ ਪਾਸੇ ਨੂੰ ਚੱਲ ਜਓ ਬਹੁਤ ਮਹਿੰਗੇ ਨੇ ਹੈ ਬੜੇ ਮਤਲਬ ਕਿ ਲੁਧਿਆਣਾ ਜਾਓਗੇ ਤਾਂ ਕਈ ਮਹਿੰਗੇ ਨੇ ਕਈ ਸਸਤੇ ਨੇ ਸਾਰਾ ਕੁਝ ਹੈਗਾ ਸੋ ਇਹ ਸਵਾਲ ਇਹ ਕਹਿੰਦੇ ਜੀ ਉਹਨਾਂ ਤੇ ਨਜ਼ਰ ਚਲੀ ਗਈ ਇਹਦਾ ਫਾਰਮੂਲਾ ਕਹਿੰਦੇ ਕੱਢਿਆ ਕ੍ਰਿਸ਼ਨ ਕੁ ਨਖਲੀ ਗਾਹਕ ਬਣ ਕੇ ਜਾਓ ਗਾਹਕ ਬਣ ਕੇ ਫੋਨ ਕਰੋ ਤੇ ਦੋ ਚਾਰ ਤੋਂ ਜਦੋਂ ਹਿਸਾਬ ਕਿਤਾ ਪਤਾ ਲੱਗਿਆ ਤੇ ਕਹਿੰਦੇ ਪੈਲਸ ਵਾਲਿਆਂ ਦੇ ਖੜਕੀਆਂ ਤਾਰਾਂ ਕਿ ਵੀ ਲੈ ਵੀ ਉਹ ਕਹਿੰਦੇ ਜੀ ਹੁਣ ਫੋਨ ਤੇ ਦੱਸਣੋਂ ਵਟ ਕੇ ਜਾਣਕਾਰੀ ਹੁਣ ਕਾਗਜ਼ ਪੱਤਰ ਠੀਕ ਕਰਨ ਨੂੰ ਫਿਰਦੇ ਨੇ ਇਹਨਾਂ ਚੋਂ ਕਈ ਪੈਲਸ ਤਾਂ ਅਜੇ ਪਾਏਗੇ ਜਿਹੜੇ ਰਜਿਸਟਰਡ ਨਹੀਂ ਹੈਗੇ ਸੋ ਹੁਣ ਉਹ ਕਿੰਨਾ ਕੁਸ਼ ਸੋ ਇਹ ਬਲੈਕ ਮਨੀ ਵਾਈਟ ਮਨੀ ਇਹ ਸਾਰਾ ਕੁਝ ਅਨੁਧਕਾਰੀ ਸਰਗਰਮ ਨੇ ਤੇ ਰਪਾਲ ਚੀਮਾ ਜੀ ਕਹਿੰਦੇ ਟੈਕਸ ਸਟੋਰੀ ਹੋਣ ਨਹੀਂ ਦੇਵਾਂਗੇ ਸਾਨੂੰ ਪਤਾ ਸੀ ਕਿਵੇਂ ਬਚਾਉਣੀ ਹੈ ਪਰ ਕਿੰਨਾ ਕੁ ਬਚਾ ਪਾਉਣਗੇ ਕਿੰਨਾ ਕੁ ਨਹੀਂ ਇਹ ਆਉਣ ਵਾਲਾ ਸਮਾਂ ਦੱਸੇਗਾ ਪਰ ਟੈਕਸ ਵਿਭਾਗ ਨੇ ਨਵੇਂ ਤੋਂ ਨਵੇਂ ਫਾਰਮੂਲਿਆਂ ਤਹਿਤ ਕੰਮ ਕਰਨਾ ਸ਼ੁਰੂ ਕੀਤਾ ਹੈ ਕਿ ਕਿਸੇ ਤਰ੍ਹਾਂ ਸਰਕਾਰੀ ਖਜ਼ਾਨੇ ਚ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਵਤ ਤੋਂ ਵਤ ਆਮਦ ਹੋ ਸਕੇ ਕਿ ਇਹਦੇ ਨਾਲ ਕ੍ਰਿਸ਼ਨ ਕੁਮਾਰ ਆਪਣੀ ਪਕੜ ਬਣਾਉਣ ਵਿੱਚ ਕਾਮਯਾਬ ਹੋਣਗੇ ਜਾਂ ਕ੍ਰਿਸ਼ਨ ਕੁਮਾਰ ਰਾਹੀਂ ਹਰਪਾਲ ਚੀਮਾ ਹੋਰੀ ਆਪਣਾ ਕਦਮ ਵਧਾਉਣ ਵਿੱਚ ਕਾਮਯਾਬ ਹੋਣਗੇ ਇਹ ਆਉਣ ਵਾਲਾ ਵਕਤ ਦੱਸੂਗਾ ਫਿਲਹਾਲ ਇੱਕ ਪਾਸੇ ਖਜ਼ਾਨੇ ਨੂੰ ਰਾਹਤ ਦੀ ਗੱਲ ਹੋ ਰਹੀ ਆ ਦੂਏ ਪਾਸੇ ਖਜ਼ਾਨੇ ਨੂੰ ਸਾਹ ਆਉਣ ਦੀ ਵੀ ਗੱਲ ਹੋ ਰਹੀ ਆ ਦੋ ਪਹਿਲੂ ਜੇਕਰ ਇਕੱਠੇ ਹੁੰਦੇ ਨੇ ਸ਼ਾਇਦ ਖਜ਼ਾਨੇ ਦੇ ਵਿੱਚ ਥੋੜੀ ਜਿਹੀ ਆਮਦ ਆ ਜਾਵੇ ਇਹ ਹੋਰ ਵੀ ਚੰਗਾ ਹੋ ਸਕਦਾ ਜੇਕਰ ਪੰਜਾਬ ਸਰਕਾਰ ਹੋਰ ਆਪਣੇ ਖਰਚੇ ਘਟਾਉਣ ਵੱਲ ਤੁਰਪਵੇ ਜਿਹੜੇ ਅਜੇ ਵੀ ਵੀਆਈਪੀ ਪਾਣੇ ਵਾਲੇ ਹੈਗੇ ਨੇ